ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਹੈ, ਇੱਕ ਗੱਭਣ ਥੋੜੇ ਕੁ ਦਿਨਾਂ ਦੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ, ਵਧੀਆ। ਨਾਂ ਸੰਦੀਪ ਆ ਬਾਈ, ਪਿੰਡ ਮੱਝੂ ਕੇ, ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਪਾ ਬਾਈ।
ਨੇੜੇ ਪਿੰਡ ਬਾਈ?
ਭਦੌੜ ਵੀਰੇ।
ਮੋਬਾਈਲ ਨੰਬਰ ਬੋਲ।
6280443797।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਕਿਹੜਾ ਸੂਆ ਸੂਈ ਹੈ?
ਇਹ ਪਲੂਣ ਸੂਈ ਆ ਬਾਈ, ਚਾਰ ਦੰਦ ਆ ਬੱਚੀ ਆ ਜੀ।
ਚਾਰ ਦੰਦ, ਪਹਿਲਾ ਸੂਆ।
ਹਾਂ ਬਾਈ ਇਹਨੂੰ ਹੋ ਗਏ 3-4 ਘੰਟੇ, ਜੇਰ ਪੈ ਗਈ ਉਹ ਪਈ ਆ।
ਕਦੋਂ ਸੂਈ ਹੈ ਬਾਈ? 3 ਤੋਂ 4 ਘੰਟੇ ਹੋ ਗਏ ਬਾਈ ਸੂਈ ਨੂੰ, ਤੇ ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ, ਓਕੇ ਆ।
ਉਹ ਦਿਖਾ ਦੇ ਜੀ, ਉਹ ਪਈ।
ਬੱਚਾ ਕੀ ਦੇਤਾ ਜੀ?
ਬੱਚਾ ਵੀਰੇ।
ਬੱਚਾ ਦੇਤਾ।
ਹਾਂ
ਕਿੰਨਾ ਕੁ ਬੋਲਾ ਸ਼ਰਮਾ ਕੱਢਿਆ ਬਾਈ ਇਹਦਾ?
ਯਾਰ ਬਾਈ ਆਪਾਂ 2 ਕਿਲੋ ਚੋਇਆ ਬਸ, ਬਾਹਲਾ ਨਹੀਂ।
ਠੀਕ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਹਾਂ ਦੁੱਧ ਵੀਰੇ ਐ ਯਾਰ ਮੂਹਰੇ ਮੌਸਮ ਦੇ ਹਿਸਾਬ ਨਾਲ 15-16 ਕਿਲੋ ਵਾਲੀ ਆ, ਆਰਾਮ ਨਾਲ ਕੱਢੀ ਜਾਊਗੀ, ਇਦੋਂ ਟੁੱਟਦੀ ਨਹੀਂ।
ਸਹੀ ਗੱਲ ਆ ਬਾਈ। ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ, ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਲੇਵਾ ਲੂਵਾ ਬਹੁਤ ਫਿਟਿੰਗ ਵਾਲਾ, ਥਣ ਥੁਣ ਬਹੁਤ ਚੰਗਾ ਲੱਗਿਆ ਬੱਚੀ ਨੂੰ।
ਚਵਾਈ ਚੁਈ ਕਿਵੇਂ ਆ?
ਬਾਕੀ ਕੱਦ ਚਬਾਈ ਇੱਕ ਨੰਬਰ ਆ ਬਾਈ, ਕੱਦ ਕੁੱਦ ਪੂਰਾ ਐ, ਕਿਸੇ ਪਾਸੇ ਛੋਟੀ ਨਹੀਂ ਹੈਗੀ।
ਇੱਕ ਨੰਬਰ, ਕੱਦ ਵੀ ਫੁੱਲ ਆ ਹਨਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਬਰੀਡ ਚੰਗੀ ਆ ਬਾਈ, ਸੂਈ ਸਵਾਈ ਆ। ਲੇਵਾ ਦੇਖੋ ਪਛਾਣ ਤੋਂ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ। ਲੈ ਬਾਈ ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ ਆ। ਪ੍ਰਿੰਟ ਪ੍ਰੁੰਟ ਬੜਾ ਚੰਗਾ ਹਨਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਬਰੀਡ ਚੈੱਕ ਕਰੋ, ਤੋਰਾ ਚੈੱਕ ਕਰੋ, ਕਮਾਲ ਆ ਬਾਈ। ਤਾਜੀ ਸੂਈ ਆ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ, ਪਹਿਲਾ ਸੂਆ ਬਹਿ ਡੰਗ ਆ ਗਈ, ਠੀਕ ਹੈ ਕਿ ਨਹੀਂ?
ਬਾਈ ਪਲੂਣ ਬੱਚੀ ਆ ਯਾਰ, ਚਾਰ ਜਿਵੇਂ ਮਰਜ਼ੀ ਚੋਈ ਚਲੇ, 5-6 ਸੂਏ ਐ ਨਹੀਂ।
ਸਹੀ ਗੱਲ।
ਬਾਕੀ ਲੇਵੇ ਦੀ ਫਿਟਿੰਗ ਬਹੁਤ ਤਕੜੀ ਆ।
ਤੇ ਮੁੱਲ ਕੀ ਇਹਦਾ?
ਮੁੱਲ ਬਾਈ 60 ਕਰਾ ਲਾ, 65 ਕਰਾ ਲਾ, ਜੱਸ ਨੂੰ 50,000 ਰੁਪਇਆ ਲੈਣਾ ਇਹਦਾ, ਹਾਂ ਤੇ ਨਾ ਬਸ।
ਠੀਕ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ 60 65 ਜਿੰਨਾ ਮਰਜ਼ੀ ਕਰਾ ਲਓ, 50,000 ਰੁਪਈਆ ਲੈਣਾਗਾ, ਠੀਕ ਹੈ ਕਿ ਨਹੀਂ?
ਹਾਂ ਬਾਈ ਦਿੰਦਾ ਨਹੀਂ ਕੋਈ ਇਹੋ ਜਿਹਾ ਭਾ, ਲੋਕ ਤੋਕੜਾਂ ਵੇਚੀ ਜਾਂਦੇ ਇਹੋ ਜਿਹੇ ਭਾਅ ਦੀਆਂ।
ਬੈੜ ਚੰਗੀ ਆ, ਸੂਈ ਸਵਾਈ ਆ।
ਐਡਾ ਕੱਦ ਕਾਠ ਆ, ਥੱਲੋਂ ਬਹੁਤ ਸਾਫ਼ ਆ ਬੱਚੀ।
ਸਹੀ ਗੱਲ ਆ।
ਬਾਕੀ ਚਵਾਈ ਚਵੂਈ ਇੱਕ ਨੰਬਰ ਲੱਗੀ ਵੀ ਆ, ਕੋਈ ਭੂਰ ਸਰਲਾ ਨਹੀਂ, ਕੁਛ ਨਹੀਂ, ਜੇਰ ਦੀ ਗਰੰਟੀ ਆ, ਜੇਰ ਉਹ ਪਈ ਆ।
ਸਹੀ ਹੈ ਬਾਈ, ਮੁੱਲ ਬੜਾ ਜਾਇਜ਼ ਆ ਬਾਈ, ਜਮਾਂ ਜਾਇਜ਼।
ਹਾਂ ਮੁੱਲ ਬਾਈ ਐਡੀ ਬੱਚੀ ਕੋਈ ਦਿੰਦਾ ਨਹੀਂ 60,000 ਤੋਂ ਘੱਟ, ਪਰ ਆਪਾਂ 50 ਦੀ ਦੇ ਦਾਂਗੇ ਬਸ।
ਸਹੀ ਗੱਲ ਆ ਬਾਈ, ਮੁੱਲ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ।
ਬਾਕੀ ਤੂੰ ਲੇਵੇ ਲੂਵੇ ਦੀ ਫਿਟਿੰਗ ਬਹੁਤ ਤਕੜੀ ਆ ਬੱਚੀ ਨੂੰ।
ਹਾਂ ਅੱਗੇ ਵੀਰੇ 2 ਨੰਬਰ, ਕਿਹੜਾ ਸੂਆ?
ਇਹ ਦੂਜਾ ਵੀਰੇ, ਇਹ ਲੈ ਜੂ ਹਜੇ 5-4 ਦਿਨ।
ਕਿੰਨੇ ਦਿਨਾਂ ਦੀ ਕੱਚੀ ਆ? 5-4 ਦਿਨ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਾਈ ਪਾ ਦੂਗੀ 22-23 ਕਿਲੋ।
ਢਿੱਲ ਬਹੁਤ ਪਈ ਆ ਹਨਾ, ਢਿੱਲ ਬਹੁਤ ਪਈ ਆ।
ਢਿੱਲ ਬਹੁਤ ਆ ਬੱਚੀ, ਬਾਕੀ ਵਜਨ ਵੁਜਨ ਬਹੁਤ ਆ।
ਲੇਵਾ ਦੇਖੋ, ਲੇਵਾ ਕਮਾਲ ਦਾ ਬਾਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਇਹ ਤਾਂ ਭਲਾ ਭਲਾਈਆਂ ਪਾਉਣ ਲੱਗੀ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਬਾਕੀ ਗਰਮੀ ਵਾਲੇ ਤੋਹਫੇ ਹੀ ਆ ਦੋਨੇ, ਐ ਨਹੀਂ ਵੀ ਮੂਹਰੇ ਗਰਮੀ ਮੰਨੀ ਜਾਣਗੀਆਂ।
ਹਾਂ ਖੋਲਿਓ ਵੀਰੇ ਤੋਰਿਓ ਇਹਨੂੰ। ਇਹ ਵੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂ ਬੈੜ ਚੰਗੀ, ਰਾਜੀ ਆ, ਪਲੀ ਵੀ ਆ, ਫੇਸ ਫੂਸ ਪੂਰਾ ਚੰਗਾ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ।
ਤੇ ਕੀ ਮੁੱਲ ਆ ਬਾਈ ਜਾਇਜ਼ ਜਰਾ?
ਮੁੱਲ ਬਾਈ ਹਾਂ ਨਾ 67 ਦੀ ਦੇਣੀ ਆ।
ਮਾਨਤਾਨ ਹੋ ਜੂ?
ਬਾ ਮਾੜਾ ਮੋਟਾ ਹੀ।
ਠੀਕ ਆ, 67,000 ਰੁਪਈਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਰਾਜੀ ਆ, ਪਲੀ ਵੀ ਬਹੁਤ ਆ ਬਾਈ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੈਂਟ ਫੂੰਡ ਫੁੱਲ ਚੰਗੀ ਹੋਊ, ਗਰਮੀ ਗੁਰਮੀ ਬਿਲਕੁਲ
ਬਾਕੀ ਯਾਰ ਗਰਮੀ ਵਾਲੀਆਂ ਵਹਿੜਾਂ ਬਾਈ ਦੋਨੇ।
ਢਿੱਲ ਬਹੁਤ ਪਈ ਆ।
ਬਾਕੀ ਬਣੂ ਬਹੁਤ, ਵਜਨ ਵਜਨ ਬਹੁਤ, ਬਾਕੀ ਬਰੀਕੀ ਬਹੁਤ ਆ ਲੇਵੇ ਦੀ ਵਹਿੜ ਕੋਲੇ।
ਸਹੀ ਗੱਲ ਆ।
ਵਹਿੜਾਂ ਦੋਨੇ ਹੀ ਚੰਗੀਆਂ, ਇਹੋ ਜਿਹੇ ਭਾਅ ਜਿੱਥੋਂ ਮਰਜ਼ੀ ਪਤਾ ਕਰ ਲੈ, ਕੋਈ ਮਿਲਣੇ ਹੁਣ ਆ ਐਡੀ ਬੱਚੀ ਆ, ਜੇਰ ਪਈ ਪਵਾਈ ਆ, ਸੂਈ ਸਵਾਈ ਆ, ਕੱਲਾ ਦੁੱਧ ਚੋਣਾ ਅਗਲੇ ਨੇ।
ਨਹੀਂ ਮਿਲਦੇ ਬਾਈ, ਨਹੀਂ ਮਿਲਦੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।